ਬੇਟੀ ਦੇ ਜਨਮ ਦਿਨ ਤੁਹਾਨੂੰ ਨਹੀਂ ਲੱਗਿਆ ਵੀ ਅੱਜ ਭਾਈ ਕੈਨੇਡਾ ਤੋਂ ਆਇਆ, ਮੈਂ ਟੌਰ ਟੂਰ ਦਿਖਾਵਾਂ ਜੀ, ਕੋਈ ਵਧੀਆ ਰੈਸਟੋਰੈਂਟ, ਕੋਈ ਬੜਾ ਹੋਟਲ ਬੁੱਕ ਕਰਾਂ।
ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ ਇਹ ਚੀਜ਼ ਜ਼ਰੂਰ ਕਰਨੀ ਚਾਹੀਦੀ, ਚਾਹੇ ਆਪੋ ਆਪਣੇ ਪਿੰਡ ਕਰੋ, ਘਰ 'ਚ ਕਰੋ, ਕਰੋ ਜ਼ਰੂਰ। ਪਤਾ ਨਹੀਂ ਆਪਾਂ ਨੂੰ ਵੀ ਖਨੀ ਇਹੀ ਮੰਜੇ ਮਿਲਣੇ ਮੁੜ ਕੇ, ਕੋਈ ਪਤਾ ਨਹੀਂ।
ਸਵੇਰੇ ਲੰਗਰ ਛਕਾ ਦਿਓ, ਸ਼ਾਮ ਨੂੰ ਸ਼ਰਾਬਾਂ ਖੋਲ੍ਹ ਲਾਂਗੇ ਜੀ, ਇਹ ਕਰ ਲਾਂਗੇ, ਇਸ ਤਰ੍ਹਾਂ ਦਾ ਵੀ ਬਹੁਤ ਚੱਲਦਾ ਜੀ। ਸੁਖਮਨੀ ਸਾਹਿਬ ਤੋਂ ਬਾਅਦ ਨਾਲੇ ਢੱਕਣ ਖੋਲ੍ਹ ਲਏ, ਸ਼ਰਾਬਾਂ ਚੱਲੀਆਂ, ਕਹਿੰਦੇ ਸ਼ਰਾਬਾਂ ਲਹਿਰਾਈਆਂ। ਅੱਜ ਪਿਓ ਕਹਿੰਦਾ ਵੀ ਮੇਰੇ ਪੁੱਤ ਲਈ ਨਸ਼ਾ ਸੈਂਟਰ ਕੋਈ ਚੰਗਾ ਦੱਸ।
ਭੋਗ ਬਾਅਦ ਚ ਪੈਂਦਾ, ਅਸੀਂ ਵੀ ਦੇਖਦੇ ਹਾਂ, ਅਸੀਂ ਪ੍ਰੋਗਰਾਮ ਲਾ ਕੇ ਕਈ ਵਾਰੀ ਨਿਕਲਦੇ ਹਾਂ ਤੇ ਹਜੇ ਪ੍ਰੋਗਰਾਮ ਲਾ ਕੇ ਨਿਕਲਦੇ ਹੁੰਦੇ ਹਾਂ, ਮਤਲਬ ਸ਼ਰਾਬ ਦੀਆਂ ਬੋਤਲਾਂ ਟੇਬਲਾਂ ਤੇ ਲੱਗੀਆਂ ਹੁੰਦੀਆਂ।
ਗੀਤਕਾਰ ਹੁੰਦਾ ਭਾਜੀ, ਗਾਇਕ ਹੁੰਦਾ, ਬੁਲਾਇਆ ਹੁੰਦਾ, ਉਹਨੂੰ ਕਹਿੰਦੇ ਯਾਰ ਘੰਟਾ ਹੋਰ ਚੱਲਣ ਦੇ, ਲਾ ਦੇ ਹੋਰ ਖੜਾ। ਕੀਰਤਨੀਆਂ ਕਰਦਾ ਹੁੰਦਾ ਨਾ ਜੀ, ਉਹਨੂੰ ਕਹਿੰਦੇ ਛੇਤੀ ਆਨੰਦ ਸਾਹਿਬ ਪੜ੍ਹਦੇ, ਹੋਰ ਅਗਲਾ ਸ਼ਬਦ ਨਾ ਲਾ ਦੀ ਕਿਤੇ ਚੌਥਾ।
ਉੱਥੇ ਤਾਂ ਬਹੁਤ ਕਾਹਲੀ ਚੱਕੀ ਜਾਂਦੀ ਆ ਵੀ ਤੁਸੀਂ ਅੱਧੇ ਘੰਟੇ 'ਚ ਆਨੰਦ ਕਾਰਜ ਕਰਾ ਦਿਓ, ਤੇ ਮਤਲਬ ਪੈਲਸਾਂ 'ਚ ਜਾ ਕੇ ਅਸੀਂ ਸ਼ਰਾਬਾਂ ਪਿਆਉਣੀਆਂ, ਨੋਟ ਵਾਰਨੇ, ਤੇ ਇਹ ਹਾਲਾਤ ਬਣੇ ਹੋਏ ਆ। ਤੇ ਗੱਲ ਕਰ ਰਹੇ ਹਾਂ ਅਸੀਂ ਖਾਲਸਾ ਰਾਜ ਦੀ ਵੀ ਖਾਲਸਾ ਰਾਜ ਆਊਗਾ, ਇੱਦਾਂ ਨਹੀਂ ਖਾਲਸਾ ਰਾਜ ਆਉਣ ਲੱਗਾ।
ਪ੍ਰਾਊਡ ਕਰਨ ਲੱਗ ਗਏ ਜੀ ਵੀ ਸਾਡੇ ਇਲਾਕੇ ਦੇ ਵਿੱਚ ਭਾਈ ਆਸ਼ਰਮ ਖੁੱਲ੍ਹ ਗਿਆ, ਸਾਡੇ ਇਲਾਕੇ ਲਈ ਮਾਣ, ਇਹ ਮਾਣ ਦੀ ਗੱਲ ਹੈ।
ਮਤਲਬ ਜਿਨ੍ਹਾਂ ਲਈ ਬੰਦਾ ਸਾਰੀ ਜ਼ਿੰਦਗੀ ਮਿਹਨਤ ਕਰਦਾ ਬੱਚਿਆਂ ਨੂੰ ਚੰਗੇ ਮਕਾਮ 'ਤੇ ਲਿਜਾਣ ਵਾਸਤੇ, ਪਰ ਉਹ ਵੇਲਾ ਜਦੋਂ ਬੱਚਿਆਂ ਨੇ ਮਾਪਿਆਂ ਨੂੰ ਸਾਂਭਣਾ ਤੇ ਉਦੋਂ ਫਿਰ ਮਾਪੇ ਵਿਚਾਰੇ ਘਰੋਂ ਕੱਢ ਦਿੱਤੇ ਜਾਂਦੇ ਆ। ਉੱਦਾਂ ਦੇ ਪਰਿਵਾਰ ਵੀ ਹੈਗੇ ਆ।
ਹੋ ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਹਾਂ ਬਣਾਇਆ ਸੇਵਾ ਨੂੰ, ਹੱਥੀਂ ਆਪ ਕਰਕੇ ਦਿਖਾਇਆ ਸੇਵਾ ਨੂੰ, ਵੀਰਾਂ ਨੇ ਹੱਥੀਂ ਆਪ ਕਰਕੇ ਦਿਖਾਇਆ ਸੇਵਾ ਨੂੰ।
ਅੱਜ ਧੀ ਦਾ ਜਨਮ ਦਿਨ ਆ, ਗੁਰੂ ਕੀ ਰਸੋਈ ਦੇ ਵਿੱਚ ਮਨਾਇਆ ਜਾ ਰਿਹਾ। ਬਹੁਤ ਪ੍ਰਾਊਡ ਵਾਲੀ, ਮਾਣ ਵਾਲੀ ਗੱਲ ਆ, ਕਿਉਂਕਿ ਜੇ ਨਾ ਹੁੰਦੀਆਂ ਜੱਗ ਵਿੱਚ ਧੀਆਂ ਪੂਰਾ ਕਦੇ ਪਿਆਰ ਨਾ ਹੁੰਦਾ, ਜੇ ਨਾ ਹੁੰਦੀਆਂ ਜੱਗ ਵਿੱਚ ਧੀਆਂ ਵਸਦਾ ਇਹ ਸੰਸਾਰ ਨਾ ਹੁੰਦਾ, ਜੇ ਨਾ ਹੁੰਦੀਆਂ ਜੱਗ ਵਿੱਚ ਭੈਣਾਂ ਵੀਰਾਂ ਦੇ ਵਿੱਚ ਪਿਆਰ ਨਾ ਹੁੰਦਾ, ਜੇ ਨਾ ਹੁੰਦੀ ਮਾਤਾ ਗੁਜਰੀ ਸਤਿਗੁਰ ਕਲਗੀ ਧਾਰ ਨਾ ਹੁੰਦਾ, ਹਰਾ ਹੈਦਰੀ ਝੂਲਦਾ ਸਾਰੇ ਤੇ ਜੇ ਨੀਲੇ ਦਾ ਅਸਵਾਰ ਨਾ ਹੁੰਦਾ।
ਸਾਰਾ ਕੁਝ ਕਰਕੇ ਦੇਖ ਲਓ, ਜੋ ਮਰਜ਼ੀ ਕਰ ਲਓ, ਐਦੂ ਵਧੀਆ ਥਾਂ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ।
ਤੇ ਅੱਜ ਵੀ ਅਸੀਂ ਗੁਰੂ ਕੀ ਰਸੋਈ ਆਏ ਹਾਂ, ਸੱਚਮੁੱਚ ਇਹ ਗੁਰੂ ਕੀ ਰਸੋਈ ਹੈ ਜੀ। ਇੱਥੇ ਮਤਲਬ ਗੁਰੂ ਕੇ ਲੰਗਰਾਂ ਚੋਂ ਲੋੜਵੰਦਾਂ ਲਈ, ਬੇਸਹਾਰਿਆਂ ਲਈ ਡੇਲੀ ਲੰਗਰ ਬਣ ਕੇ ਜਾਂਦਾ। ਅਸਲ ਦੇ ਅੰਦਰ ਜਦੋਂ ਆਪਾਂ ਭਗਤ ਪੂਰਨ ਸਿੰਘ ਦੀ ਸ਼ਖਸੀਅਤ ਨੂੰ ਦੇਖਦੇ ਹਾਂ ਨਾ, ਤੇ ਅੱਜ ਵੀ ਜਦੋਂ ਅਸੀਂ ਇਹਨਾਂ ਵੀਰਾਂ ਨੂੰ ਮਿਲਦੇ ਹਾਂ ਨਾ, ਤੇ ਉਹ ਰੂਹਾਂ ਵਾਰ-ਵਾਰ ਧਰਤੀ ਦੇ ਤਖਤੇ ਤੇ ਆਉਂਦੀਆਂ, ਉਹ ਰੂਹਾਂ ਅੱਜ ਵੀ ਨੇ। ਉਹਨਾਂ ਪਰਿਵਾਰਾਂ ਨੂੰ ਦੇਖ ਕੇ ਆਏ ਹਾਂ ਜਿਨ੍ਹਾਂ ਦੇ ਸਰੀਰ ਦੇ ਵਿੱਚ ਕਿਤੇ ਕੀੜੇ ਪਏ ਹੋਏ ਆ, ਹਨਾ। ਅਸੀਂ ਆਪਣੇ ਮਾਪਿਆਂ ਨੂੰ ਨਹੀਂ ਸਾਂਭ ਸਕਦੇ, ਪਰ ਇਹ ਉਹਨਾਂ ਲੋੜਵੰਦਾਂ ਨੂੰ, ਬੇਸਹਾਰਿਆਂ ਨੂੰ ਸਾਂਭੀ ਬੈਠੇ ਆ ਤੇ ਦਿਨ ਰਾਤ ਸੇਵਾ ਕਰ ਰਹੇ ਆ। ਮਤਲਬ ਬਹੁਤ ਵੱਡੀ ਸੇਵਾ ਵੀ ਜਿਹੜੀ ਸਾਡੀਆਂ ਵੀ ਉਮਰਾਂ ਨਾ ਇਹਨਾਂ ਭਰਾਵਾਂ ਨੂੰ ਲੱਗ ਜਾਣ, ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਅਸੀਂ ਇੱਕ ਪੋਡਕਾਸਟ ਕੀਤਾ ਸੀ ਤੇ ਤੁਹਾਨੂੰ ਕੁਝ ਇੰਟਰਵਿਊਜ਼ ਵੀ ਵਿਖਾਈਆਂ ਸੀਗੀਆਂ ਗੁਰੂ ਕੀ ਰਸੋਈ ਖੈੜ ਅੱਛਰਵਾਲ ਤੇ ਨਵਾਂ ਸ਼ਹਿਰ ਤੋਂ। ਉਹ ਰਸੋਈ ਜਿਹੜੀ ਉਹਨਾਂ ਲਾਚਾਰ ਬੇਸਹਾਰਾ ਲੋਕਾਂ ਦੇ ਘਰ ਟਿਫਨ ਪੁੱਜਦਾ ਕਰਦੀ ਹੈ, ਲੰਗਰ ਪ੍ਰਸ਼ਾਦਾ ਜਾਂਦਾ ਹੈ, ਜਿਹੜੇ ਚੱਲ ਕੇ ਗੁਰੂ ਘਰ ਤੱਕ ਵੀ ਨਹੀਂ ਜਾ ਸਕਦੇ। ਸੋ ਅੱਜ ਇਸ ਸੰਸਥਾ ਦੇ ਉੱਤੇ ਗੁਰੂ ਸਾਹਿਬ ਦੀ ਮਿਹਰ ਹੈ, ਕਿਰਪਾ ਹੈ ਤੇ ਬਹੁਤ ਸਾਰੇ ਜਿਹੜੇ ਵੀਰ ਭੈਣ ਹੈ ਉਹ ਆਪਣੇ ਕੋਈ ਬੱਚਿਆਂ ਦਾ ਜਨਮ ਦਿਨ, ਕੋਈ ਆਪ ਦਾ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਗਮ ਹੁੰਦਾ ਹੈ ਤਾਂ ਉਹ ਤਰਜੀਹ ਦਿੰਦੇ ਆ ਵੀ ਆਪਾਂ ਸ਼ਰਾਬਾਂ ਵੰਡਣ ਨਾਲੋਂ ਭਾਈ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਕੋਈ ਲੰਗਰ ਪ੍ਰਸ਼ਾਦਾ ਪਾ ਦਈਏ ਤਾਂ ਚੰਗਾ ਹੈ। ਤਾਂ ਅੱਜ ਵੀ ਵੀਰ ਹੋਰੀ ਕੈ- ਕੈਨੇਡਾ ਤੋਂ ਆਏ ਆ, ਭੁਪਿੰਦਰ ਸਿੰਘ ਭਾਜੀ ਹੋਣੀ, ਪਿੰਦਾ ਭਾਜੀ, ਤੇ ਇਹਨਾਂ ਦੀ ਬੇਟੀ ਦਾ ਜਨਮ ਦਿਨ ਹੈ। ਗੁਰੂ ਕੀ ਰਸੋਈ ਦੇ ਵਿੱਚ ਆ ਕੇ ਅ, ਇਹ ਸੇਵਾ ਕਰ ਰਹੇ ਨੇ ਤੇ ਉਹ ਗੁਰਪ੍ਰੀਤ ਸਿੰਘ ਲਾਂਡਰਾਂ ਦਾ ਜਥਾ ਜਿਹੜਾ ਸਾਰਾ ਉਹ ਵੀ ਇੱਥੇ ਸੇਵਾ ਦੇ ਲਈ ਪਹੁੰਚੇ ਨੇ ਔਰ ਸਾਰੀਆਂ ਸੇਵਾਵਾਂ ਦੇਖੀਆਂ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਭਾਜੀ।
ਬਹੁਤ ਵੀਰ ਬੱਚਾ।
ਕੈਨੇਡਾ ਤੋਂ ਕੱਲ੍ਹ ਪਹੁੰਚੇ ਹੋ ਕਹਿੰਦੇ ਤੁਸੀਂ?
ਹਾਂਜੀ, ਕੱਲ੍ਹ ਆਏ ਭਾਜੀ।
ਤੇ ਬਾਈ ਜੀ ਆਰਾਮ ਕਰਨਾ ਸੀ, ਤੁਸੀਂ ਤੇ ਇੱਥੇ ਆ ਗਏ ਜੀ।
ਆਰਾਮ ਹੀ ਕਰੀਦਾ ਜੀ ਸਾਰੇ, ਮੈਂ ਆਹ ਜ਼ਰੂਰੀ ਹੈ ਜੀ, ਆਹ ਚੀਜ਼ ਜ਼ਿਆਦਾ ਜ਼ਰੂਰੀ ਸੀਗੀ।
ਤੇ ਬੇਟੀ ਦਾ ਜਨਮ ਦਿਨ ਤੁਹਾਨੂੰ ਨਹੀਂ ਲੱਗਿਆ ਵੀ ਅੱਜ ਭਾਈ ਕੈਨੇਡਾ ਤੋਂ ਆਇਆ, ਮੈਂ ਟੌਰ ਟੂਰ ਦਿਖਾਵਾਂ ਜੀ, ਕੋਈ ਵਧੀਆ ਰੈਸਟੋਰੈਂਟ, ਕੋਈ ਬੜਾ ਹੋਟਲ ਬੁੱਕ ਕਰਾਂ ਤੇ ਇਲਾਕੇ ਦੇ ਵਿੱਚ ਪਤਾ ਲੱਗੇ ਵੀ ਭਿੰਦੇ ਦੀ ਕੁੜੀ ਦਾ ਭਾਈ ਅੱਜ? ਹਾਂਜੀ।
ਮਹਾਰਾਜ ਇਹ ਤੋਂ ਵੱਡਾ ਕੁਛ ਨਹੀਂ ਹੈਗਾ, ਸਭ ਤੋਂ ਵੱਡਾ ਇਹੀ ਆ, ਹੈ ਨਾ। ਸਾਰਾ ਕੁਛ ਕਰਕੇ ਦੇਖ ਲਓ, ਜੋ ਮਰਜ਼ੀ ਕਰ ਲਓ, ਇਹ ਤੋਂ ਵਧੀਆ ਥਾਂ ਖਾਣ ਹੋਰ ਕਿਤੇ ਨਹੀਂ ਮਿਲਣਾ। ਜਿਹੜਾ ਕੋਈ ਰੋਟੀ ਨਹੀਂ ਖਾ ਸਕਦਾ, ਜਿਹਨਾਂ ਨੂੰ ਤੁਸੀਂ ਪਰ ਆਪਾਂ ਕਰਨ ਵਾਲੇ ਕੁਛ ਨਹੀਂ ਜੀ, ਜੋ ਪਰਮਾਤਮਾ ਕਰਾਵੇ ਤਾਂ ਹੋਈ ਆ, ਹੈ ਨਾ। ਆਪਣੇ ਹੱਥ ਬਸ ਕੁਛ ਨਹੀਂ ਹੈਗਾ ਭਾਜੀ। ਪਤਾ ਨਹੀਂ ਆਪਾਂ ਨੂੰ ਵੀ ਖਨੀ ਇਹੀ ਮੰਜੇ ਮਿਲਣੇ ਮੁੜ ਕੇ, ਕੋਈ ਪਤਾ ਨਹੀਂ। ਸੋ ਇਸ ਕਰਕੇ ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਬਖਸ਼ੇ। ਤੇ ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ ਇਹ ਚੀਜ਼ ਜ਼ਰੂਰ ਕਰਨੀ ਚਾਹੀਦੀ, ਚਾਹੇ ਆਪੋ ਆਪਣੇ ਪਿੰਡ ਕਰੋ, ਘਰ 'ਚ ਕਰੋ, ਕਰੋ ਜ਼ਰੂਰ ਬਸ।
ਬਹੁਤ ਸਾਰੇ ਵੀਰ ਭਾਜੀ ਕਰਦੇ ਆ, ਮਤਲਬ ਕਿ ਇਹ ਚੀਜ਼ ਕਰਦੇ ਸਵੇਰ ਨੂੰ ਵੀ ਭਾਈ ਆਏਂ ਕਰੋ ਜੀ, ਅੱਜ ਸਵੇਰੇ ਲੰਗਰ ਛਕਾ ਦਿਓ, ਸ਼ਾਮ ਨੂੰ ਸ਼ਰਾਬਾਂ ਖੋਲ੍ਹ ਲਾਂਗੇ ਜੀ, ਇਹ ਕਰ ਲਾਂਗੇ, ਇਸ ਤਰ੍ਹਾਂ ਦਾ ਵੀ ਬਹੁਤ ਚੱਲਦਾ ਜੀ ਪ੍ਰੋਗਰਾਮ।
ਭਾਜੀ ਮੈਂ ਕਦੀ ਪੀਤੀ ਨਹੀਂ ਅੱਜ ਤਾਈਂ, ਆਪਾਂ ਨੂੰ ਪਤਾ ਨਹੀਂ। ਅਸੀਂ ਤਿੰਨ ਭਰਾ ਸੀ, ਇੱਕ ਸਾਡਾ ਵੀਰ ਮੁੱਕ ਗਿਆ, ਪਰ ਅਸੀਂ ਅੱਜ ਤੱਕ ਕਦੀ ਸੰਗ 'ਚ ਲੰਘਾ ਕੇ ਨਹੀਂ ਦੇਖੀ। ਹਾਂਜੀ, ਸੋ ਸਾਨੂੰ ਤਾਂ ਕਮਲ ਲੱਗਦਾ ਹੈ ਨਾ। ਬਾਕੀ ਕਰਦੇ ਆ ਜੀ ਸਾਰੇ, ਉਹਨਾਂ ਦੀ ਮਰਜ਼ੀ ਹੈ ਜੀ, ਹੈ ਨਾ।
ਬਹੁਤ ਵਧੀਆ ਤੇ ਭਾਜੀ ਬਹੁਤ ਵਧੀਆ ਇਹ ਕੈਲਗਰੀ, ਇਹਨਾਂ ਨੂੰ ਅਸੀਂ ਮਿਲ ਕੇ ਵੀ ਆਏ ਉੱਥੇ, ਇਹਨਾਂ ਨੇ ਸਾਡਾ ਪ੍ਰਸ਼ਾਦਾ ਬਹੁਤ ਸਵਾਦ ਬਣਾਉਂਦੇ ਆ ਇਹ ਬਾਈ ਜੀ। ਤੇ ਅੱਜ ਸੇਵਾ ਇਸ ਧੀ ਦਾ ਜਨਮ ਦਿਨ ਦੀਆਂ ਮੁਬਾਰਕਾਂ ਪੁੱਤਰ ਜੀ,
Thank you.
Happy birthday.
Thank
Punjabi ਆਉਂਦੀ ਆ ਸਾਰੀ ਆਉਂਦੀ ਕਿ ਥੋੜ੍ਹੀ ਥੋੜ੍ਹੀ?
ਹਾਂਜੀ, ਸਾਰੀ ਆਉਂਦੀ।
Sorry.
ਤੁਸੀਂ ਵੀ ਕੈਨੇਡਾ ਤੋਂ ਆਏ ਹੋ?
ਹਾਂਜੀ।
ਕਾਹਦੇ ਚ ਆਏ ਹੋ?
ਕੈਲਗਰੀ।
ਅੱਛਾ, ਤੇ ਅੱਜ ਅੱਜ ਪਾਪਾ ਜਨਮ ਦਿਨ ਮਨਾ ਰਹੇ ਆ ਤੁਹਾਡਾ ਇੱਥੇ, ਕਹਿੰਦੇ ਜਿਹੜੇ ਕੁਝ ਕਮਾ ਨਹੀਂ ਸਕਦੇ ਵੀ ਉਹਨਾਂ ਦੇ ਆਪਾਂ ਰੋਟੀ ਦੇਣੀ ਆ, ਉਹਨਾਂ ਨੂੰ ਲੰਗਰ ਦੇਣਾ, ਵਧੀਆ ਲੱਗਿਆ?
ਤਾਂ ਵਧੀਆ। ਹਾਂਜੀ।
ਬੱਚੀ ਛੋਟੀ ਹੈ, ਪਰ ਦੇਖੋ ਮੈਂ ਜ਼ਰੂਰ ਚਾਹਾਂਗਾ ਵੀ ਇਸ ਤਰ੍ਹਾਂ ਆਪਾਂ ਨੂੰ ਜ਼ਰੂਰ ਕਾਰਜ ਕਰਨੇ ਚਾਹੀਦੇ। ਇਸੇ ਕਰਕੇ ਆਪਣੀ ਔਲਾਦ ਪਰਮਾਤਮਾ ਮਿਹਰ ਰੱਖੂਗਾ। ਪਰ ਜਦੋਂ ਪੁੱਤ ਜਨਮੇ ਘਰ ਦੇ ਵਿੱਚ ਸ਼ਰਾਬਾਂ ਪਿਲਾ ਕੇ ਆਪਾਂ ਉਹਦਾ ਕਹੀਏ ਖੁਸ਼ੀਆਂ ਮਨਾਈਏ, ਤੇ ਅਠਾਰਾਂ ਟੱਪਣ ਤੋਂ ਬਾਅਦ ਫਿਰ ਕਹੀਏ ਜੀ ਵੀ ਸਾਡਾ ਤਾਂ ਜੀ ਫਰਿੱਜ ਵੀ ਵੇਚ ਗਿਆ, ਟੀ ਵੀ ਵੀ ਵੇਚ ਗਿਆ, ਨਸ਼ਿਆਂ ਦੇ ਵਿੱਚ ਪੈ ਗਿਆ। ਬਈ ਭਾਈ ਜਨਮ ਦਿਨ ਸਮੇਂ ਤਾਂ ਖੁਸ਼ੀ ਮਨਾਈ ਸੀ, ਮਹਾਰਾਜ ਦਾ ਸ਼ੁਕਰਾਨਾ ਕੀਤਾ ਸੀ ਕਿ ਸ਼ਰਾਬਾਂ ਪਿਲਾ ਕੇ ਢੱਕਣ ਖੋਲੇ ਸੀਗੇ। ਤਾਂ ਬਾਈ ਗੁਰਪ੍ਰੀਤ ਸਿੰਘ ਹੋਰੀ ਆ। ਬਾਈ ਜੀ ਕਿਵੇਂ ਵੇਖਦੇ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi lok channel ਦੇ ਜ਼ਰੀਏ, ਕਿਉਂਕਿ ਹਮੇਸ਼ਾ ਇਹ ਚੈਨਲ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਾ, ਸਾਨੂੰ ਵੀਰਾਂ ਉੱਤੇ ਵੱਡਾ ਮਾਣ ਆ। ਤੇ ਅੱਜ ਵੀ ਅਸੀਂ ਗੁਰੂ ਕੀ ਰਸੋਈ ਆਏ ਹਾਂ। ਸੱਚਮੁੱਚ ਇਹ ਗੁਰੂ ਕੀ ਰਸੋਈ ਹੈ ਜੀ, ਜਿੱਥੇ ਮਤਲਬ ਗੁਰੂ ਕੇ ਲੰਗਰਾਂ ਚੋਂ ਲੋੜਵੰਦਾਂ ਲਈ, ਬੇਸਹਾਰਿਆਂ ਲਈ ਡੇਲੀ ਲੰਗਰ ਬਣ ਕੇ ਜਾਂਦਾ।
ਜੀ ਹਾਂਜੀ ਹੂੰ
ਤੇ ਦੂਜੀ ਗੱਲ, ਅੱਜ ਸਾਡੀ ਭਤੀਜੀ ਨਵਲੀਨ ਕੌਰ ਸੰਧੂ ਦਾ ਜਨਮ ਦਿਨ ਆ।
ਜੀ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਜੀ
ਕਿੱਡਾ ਚੜ੍ਹਦੀ ਕਲਾ ਵਾਲਾ ਪਰਿਵਾਰ ਆ। ਬਾਈ ਭਿੰਦਾ ਸੰਧੂ ਹੋਰੀ ਤੇ ਭੈਣ ਰਾਜਵਿੰਦਰ ਕੌਰ ਤੇ ਯੂਕੇ ਤੋਂ ਸਾਡੇ ਸਰਦਾਰ ਪਾਲ ਸਿੰਘ ਜੀ ਹੋਰੀ, ਮਾਸੜ ਜੀ, ਸਾਰੇ ਅੱਜ ਇਸ ਧੀ ਦਾ ਜਨਮ ਦਿਨ ਮਨਾਉਣ ਵਾਸਤੇ ਗੁਰੂ ਕੀ ਰਸੋਈ ਆਏ ਹੋਏ ਆ। ਵੀਰ ਗੁਰਜਿੰਦਰ ਸਿੰਘ ਜੀ ਕੈਲਗਰੀ ਤੋਂ, ਕੈਨੇਡਾ ਤੋਂ ਜਿਹੜੇ ਆਏ ਨੇ, ਜਿਨ੍ਹਾਂ ਦੀਆਂ ਇੱਥੇ ਵੱਡੀਆਂ ਸੇਵਾਵਾਂ ਨੇ। ਵੀਰ ਕੁਲਵੰਤ ਸਿੰਘ ਜੀ ਆਪਣੇ ਹੱਥੀਂ ਵੱਡੀਆਂ ਸੇਵਾਵਾਂ ਇੱਥੇ ਨਿਭਾ ਰਹੇ ਆ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਅਸਲ ਦੇ ਅੰਦਰ ਜਦੋਂ ਆਪਾਂ ਭਗਤ ਪੂਰਨ ਸਿੰਘ ਦੀ ਸ਼ਖਸੀਅਤ ਨੂੰ ਦੇਖਦੇ ਹਾਂ ਨਾ, ਤੇ ਅੱਜ ਵੀ ਜਦੋਂ ਅਸੀਂ ਇਹਨਾਂ ਵੀਰਾਂ ਨੂੰ ਮਿਲਦੇ ਹਾਂ ਨਾ, ਤੇ ਉਹ ਰੂਹਾਂ ਵਾਰ-ਵਾਰ ਧਰਤੀ ਦੇ ਤਖਤੇ ਤੇ ਆਉਂਦੀਆਂ। ਉਹ ਰੂਹਾਂ ਅੱਜ ਵੀ ਨੇ, ਅੱਜ ਵੀ ਇੱਥੇ ਵੱਡੀਆਂ ਸੇਵਾਵਾਂ ਨਿਭਾ ਰਹੀਆਂ ਨੇ। ਅੱਖਾਂ ਮਤਲਬ ਨਮ ਹੋ ਜਾਂਦੀਆਂ ਹੁਣ ਵੀ ਜਦੋਂ ਅਸੀਂ ਉਹਨਾਂ ਪਰਿਵਾਰਾਂ ਨੂੰ ਦੇਖ ਕੇ ਆਏ ਹਾਂ ਜਿਨ੍ਹਾਂ ਦੇ ਸਰੀਰ ਦੇ ਵਿੱਚ ਕਿਤੇ ਕੀੜੇ ਪਏ ਹੋਏ ਆ, ਹਨਾ। ਅਸੀਂ ਆਪਣੇ ਮਾਪਿਆਂ ਨੂੰ ਨਹੀਂ ਸਾਂਭ ਸਕਦੇ, ਪਰ ਇਹ ਉਹਨਾਂ ਲੋੜਵੰਦਾਂ ਨੂੰ, ਬੇਸਹਾਰਿਆਂ ਨੂੰ ਸਾਂਭੀ ਬੈਠੇ ਆ ਤੇ ਦਿਨ ਰਾਤ ਸੇਵਾ ਕਰ ਰਹੇ ਆ। ਮਤਲਬ ਬਹੁਤ ਵੱਡੀ ਸੇਵਾ। ਅਰਦਾਸ ਕਰਦੇ ਆ ਮਹਾਰਾਜ ਦੇ ਚਰਨਾਂ 'ਚ ਵੀ ਜਿਹੜੀ ਸਾਡੀਆਂ ਵੀ ਉਮਰਾਂ ਨਾ ਇਹਨਾਂ ਭਰਾਵਾਂ ਨੂੰ ਲੱਗ ਜਾਣ। ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੇ ਆ। ਮੈਂ ਦੋ ਬੋਲ ਆਪਣੇ ਜਥੇ ਨੂੰ ਬੇਨਤੀ ਕਰਾਂਗਾ ਵੀ ਅਸੀਂ ਤੁਹਾਡੇ ਚੈਨਲ ਜ਼ਰੀਏ ਗਾਉਣ ਦਾ ਯਤਨ ਕਰਾਂਗੇ। ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ।
ਹੋ ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਹਾਂ ਬਣਾਇਆ ਸੇਵਾ ਨੂੰ, ਹੱਥੀਂ ਆਪ ਕਰਕੇ ਦਿਖਾਇਆ ਸੇਵਾ ਨੂੰ ਵੀਰਾਂ ਨੇ, ਹੱਥੀਂ ਆਪ ਕਰਕੇ ਦਿਖਾਇਆ ਸੇਵਾ ਨੂੰ। ਹੋ ਦੁਖੀ ਤੇ ਲਾਚਾਰ ਜੋ ਨਜ਼ਰ ਆਮਦੇ, ਹੋ ਰੱਬ ਦੇ ਪਿਆਰੇ ਕੋਲ ਆਪ ਜਾਮਦੇ, ਹਾਂ ਰੱਬ ਦੇ ਪਿਆਰੇ ਕੋਲ ਆਪ ਜਾਮਦੇ, ਹੱਥੀਂ ਆਪ ਕਰਕੇ ਦਿਖਾਇਆ ਸੇਵਾ ਨੂੰ,
ਹਾਂ ਵਿਖਾਇਆ ਸੇਵਾ ਨੂੰ।
ਹੋ ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ
ਬਣਾਇਆ ਸੇਵਾ ਨੂੰ।
ਹੋ ਪਿੰਗਲੇ ਪਹਾਜ, ਹੋ ਪਿੰਗਲੇ ਅਪਾਹਜ ਚੁੱਕ ਛਾਤੀ ਲਾਮਦੇ, ਹੱਥੀਂ ਹੀ ਖਵਾਉਂਦੇ ਹੱਥੀਂ ਹੀ ਨਹਾਮਦੇ, ਹੱਥੀਂ ਹੀ ਖਵਾਉਂਦੇ ਹੱਥੀਂ ਹੀ ਨਹਾਮਦੇ।
ਆਖਿਆ ਨੀ ਆਪ ਹੈ ਕਮਾਇਆ ਸੇਵਾ ਨੂੰ, ਹਾਂ ਕਮਾਇਆ ਸੇਵਾ ਨੂੰ। ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ।
ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਹੱਥੀਂ ਆਪ ਕਰਕੇ ਦਿਖਾਇਆ ਸੇਵਾ ਨੂੰ, ਹੱਥੀਂ ਆਪ ਕਰਕੇ ਦਿਖਾਇਆ ਸੇਵਾ ਨੂੰ।
ਸੋ ਸਾਡੇ ਵੱਲੋਂ ਸੰਧੂ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਨੇ। ਅੱਜ ਧੀ ਦਾ ਜਨਮ ਦਿਨ ਆ, ਗੁਰੂ ਕੀ ਰਸੋਈ ਦੇ ਵਿੱਚ ਮਨਾਇਆ ਜਾ ਰਿਹਾ। ਬਹੁਤ ਪ੍ਰਾਊਡ ਵਾਲੀ, ਮਾਣ ਵਾਲੀ ਗੱਲ ਆ, ਕਿਉਂਕਿ ਜੇ ਨਾ ਹੁੰਦੀਆਂ ਜੱਗ ਵਿੱਚ ਧੀਆਂ, ਪੂਰਾ ਕਦੇ ਪਿਆਰ ਨਾ ਹੁੰਦਾ। ਜੇ ਨਾ ਹੁੰਦੀਆਂ ਜੱਗ ਵਿੱਚ ਧੀਆਂ, ਵਸਦਾ ਇਹ ਸੰਸਾਰ ਨਾ ਹੁੰਦਾ। ਜੇ ਨਾ ਹੁੰਦੀਆਂ ਜੱਗ ਵਿੱਚ ਭੈਣਾਂ, ਵੀਰਾਂ ਦੇ ਵਿੱਚ ਪਿਆਰ ਨਾ ਹੁੰਦਾ। ਜੇ ਨਾ ਹੁੰਦੀ ਮਾਤਾ ਗੁਜਰੀ, ਸਤਿਗੁਰ ਕਲਗੀ ਧਾਰ ਨਾ ਹੁੰਦਾ। ਹਰਾ ਹੈਦਰੀ ਝੂਲਦਾ ਸਾਰੇ ਤੇ ਜੇ ਨੀਲੇ ਦਾ ਅਸਵਾਰ ਨਾ ਹੁੰਦਾ। ਇਸ ਧੀ ਦੀ ਚੜ੍ਹਦੀ ਕਲਾ ਦੀ ਅਰਦਾਸ ਮਹਾਰਾਜ ਦੇ ਚਰਨਾਂ 'ਚ ਕਰਦਾ। ਸਮੁੱਚੇ ਪਰਿਵਾਰ ਨੂੰ ਲੱਖ ਲੱਖ ਮੁਬਾਰਕਬਾਦ, ਲੱਖ ਲੱਖ ਵਧਾਈਆਂ ਦਿੰਦਾ। ਇਹਨਾਂ ਵੀਰਾਂ ਦੀ, ਵੀਰ ਗੁਰਜਿੰਦਰ ਸਿੰਘ ਜੀ, ਵੀਰ ਕੁਲਵੰਤ ਸਿੰਘ ਜੀ, ਜਿਨ੍ਹਾਂ ਦੀਆਂ ਵੱਡੀਆਂ ਸੇਵਾਵਾਂ ਨੇ, ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਮਹਾਰਾਜ ਦੇ ਚਰਨਾਂ 'ਚ ਕਰਦਾ। ਤੇ ਤੁਹਾਡਾ, ਤੁਹਾਡੇ ਚੈਨਲ ਦੇ ਜਿੰਨੇ ਵੀ ਟੀਮ ਆਈ ਹੈ, ਸਾਰਿਆਂ ਦਾ ਧੰਨਵਾਦ ਹੈ।
ਬਹੁਤ ਸ਼ੁਕਰੀਆ ਵੀਰ ਜੀ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਕਿਉਂਕਿ ਮੈਂ ਉਹ ਗੱਲ ਤਾਂ ਕਹੀ ਸੀ, ਮੈਨੂੰ ਨਾ ਇੱਕ ਵੀਰ ਕਹਿ ਲਓ ਬਜ਼ੁਰਗ ਹੀ ਸੀਗੇ ਜੀ, ਬਾਪੂ ਜੀ ਮੇਰੇ ਕੋਲ ਆਏ, ਉਹ ਕਹਿੰਦੇ ਭਾਈ ਇੱਕ ਬੱਚਾ ਵੀ ਬਾਈ ਸਾਲ ਦਾ ਹੋ ਗਿਆ ਵੀ ਉਹ ਐਂ ਨਸ਼ੇ 'ਚ ਪੈ ਗਿਆ, ਕੋਈ ਸੈਂਟਰ ਹੈਗਾ? ਫਿਰ ਉਹਨਾਂ ਨੇ ਮੈਨੂੰ ਕਹਾਣੀ ਦੱਸੀ ਸੀ, ਕਹਿੰਦੇ ਜਦ ਇਹ ਜੰਮਿਆ ਸੀ ਨਾ, ਕਹਿੰਦੇ ਮੈਂ ਇਹਦੇ ਸੁਖਮਨੀ ਸਾਹਿਬ ਤੇ ਗਿਆ ਸੀਗਾ, ਸੁਖਮਨੀ ਸਾਹਿਬ ਤੋਂ ਬਾਅਦ ਨਾਲੇ ਢੱਕਣ ਖੋਲ੍ਹ ਲਏ, ਸ਼ਰਾਬਾਂ ਚੱਲੀਆਂ, ਕਹਿੰਦੇ ਸ਼ਰਾਬਾਂ ਲਹਿਰਾਈਆਂ। ਅੱਜ ਪਿਓ ਕਹਿੰਦਾ ਵੀ ਮੇਰੇ ਪੁੱਤ ਲਈ ਨਸ਼ਾ ਸੈਂਟਰ ਕੋਈ ਚੰਗਾ ਦੱਸ ਦਿਓ।
ਬਿਲਕੁਲ ਜੀ, ਅੱਜ ਹਾਲਾਤ ਸਾਡੇ ਬੜੇ ਭੈੜੇ ਬਣੇ ਆ। ਬਹੁਤ ਘੱਟ ਪਰਿਵਾਰ ਐਸੇ ਮਿਲਦੇ ਆ, ਮਤਲਬ ਜਿਹੜੇ ਜੇ ਮਹਾਰਾਜ ਦਾ ਸ਼ੁਕਰਾਨਾ ਵੀ ਕਰਦੇ ਆ ਤੇ ਜਾਂ ਗੁਰੂ ਕਾ ਜਸ ਕੀਰਤਨ, ਢਾਡੀ ਜਥੇ, ਰਾਗੀ ਜਥੇ ਜਾਂ ਕਥਾਵਾਚਕ ਕਥਾ ਕਹਾਣੀਆਂ ਸੁਣਾਉਂਦੇ ਆ। ਤੇ ਆ ਵੀ ਦੇਖੋ ਕਿੱਡਾ ਸਾਨੂੰ ਵੀ ਬੜਾ ਮਾਣ ਮਹਿਸੂਸ ਹੋਇਆ ਵੀ ਇੱਥੇ ਲੋੜਵੰਦਾਂ 'ਚ ਆ ਕੇ ਅੱਜ ਇਹਨਾਂ ਨੇ ਆਪਣੀ ਧੀ ਦਾ ਜਨਮ ਦਿਨ ਮਨਾਉਂਦੇ ਆ। ਬਹੁਤ ਵੱਡਾ ਇਹ ਕਾਰਜ ਕੀਤਾ ਹਨਾ, ਤੇ ਹੋਣਾ ਇਦਾਂ ਹੀ ਚਾਹੀਦਾ। ਪਰ ਜਿੱਦਾਂ ਦੇ ਹਾਲਾਤ ਬਣੇ ਹੋਏ ਆ ਵੀ ਭੋਗ ਬਾਅਦ ਚ ਪੈਂਦਾ, ਅਸੀਂ ਵੀ ਦੇਖਦੇ ਹਾਂ, ਅਸੀਂ ਪ੍ਰੋਗਰਾਮ ਲਾ ਕੇ ਕਈ ਵਾਰੀ ਨਿਕਲਦੇ ਹਾਂ ਤੇ ਹਜੇ ਪ੍ਰੋਗਰਾਮ ਲਾ ਕੇ ਨਿਕਲਦੇ ਹੁੰਦੇ ਆ, ਮਤਲਬ ਸ਼ਰਾਬ ਦੀਆਂ ਬੋਤਲਾਂ ਟੇਬਲਾਂ ਤੇ ਲੱਗੀਆਂ ਹੁੰਦੀਆਂ, ਜੋ ਬਹੁਤ ਮਾੜਾ ਆ, ਮਤਲਬ ਇਹ ਬਹੁਤ।
ਕੋਈ ਗੀਤਕਾਰ ਹੁੰਦਾ ਭਾਜੀ, ਗਾਇਕ ਹੁੰਦਾ, ਬੁਲਾਇਆ ਹੁੰਦਾ, ਉਹਨੂੰ ਕਹਿੰਦੇ ਯਾਰ ਘੰਟਾ ਹੋਰ ਚੱਲਣ ਦੇ, ਲਾ ਦੇ ਹੋਰ ਅਖਾੜਾ। ਤੇ ਕੀਰਤਨੀਆਂ ਕਰਦਾ ਹੁੰਦਾ ਨਾ ਜੀ, ਉਹਨੂੰ ਕਹਿੰਦੇ ਛੇਤੀ ਆਨੰਦ ਸਾਹਿਬ ਪੜ੍ਹਦੇ, ਹੋਰ ਅਗਲਾ ਸ਼ਬਦ ਨਾ ਲਾ ਦੀ ਕਿਤੇ ਚੌਥਾ।
ਹਾਂਜੀ, ਦੇਖੋ ਜਦੋਂ ਅੱਜ ਆਨੰਦ ਕਾਰਜ ਵੀ ਹੁੰਦੇ ਆ, ਮਤਲਬ ਅਸਲ ਤਾਂ ਹੈ ਆਨੰਦ ਕਾਰਜ ਜਿਹੜੇ ਮਹਾਰਾਜ ਦੀ ਗੋਦ 'ਚ ਚਾਰ ਲਾਵਾਂ ਦਾ ਉਪਦੇਸ਼ ਆ, ਕੀਰਤਨ ਆ, ਉੱਥੇ ਤਾਂ ਬਹੁਤ ਕਾਹਲੀ ਚੱਕੀ ਜਾਂਦੀ ਆ ਵੀ ਤੁਸੀਂ ਅੱਧੇ ਘੰਟੇ 'ਚ ਆਨੰਦ ਕਾਰਜ ਕਰਾ ਦਿਓ। ਤੇ ਮਤਲਬ ਪੈਲਸਾਂ 'ਚ ਜਾ ਕੇ ਅਸੀਂ ਸ਼ਰਾਬਾਂ ਪਿਆਉਣੀਆਂ, ਨੋਟ ਵਾਰਨੇ, ਤੇ ਇਹ ਹਾਲਾਤ ਬਣੇ ਹੋਏ ਆ। ਤੇ ਗੱਲ ਕਰ ਰਹੇ ਹਾਂ ਅਸੀਂ ਖਾਲਸਾ ਰਾਜ ਦੀ ਵੀ ਖਾਲਸਾ ਰਾਜ ਆਊਗਾ, ਇੱਦਾਂ ਨਹੀਂ ਖਾਲਸਾ ਰਾਜ ਆਉਣ ਲੱਗਾ। ਉਹਦੇ ਵਾਸਤੇ ਬਹੁਤ ਸਿਰ ਤੋੜ ਯਤਨ ਕਰਨੇ ਪੈਣੇ ਆ। ਉੱਦਾਂ ਦੇ ਯੋਧੇ ਵੀ ਅੱਜ ਸਾਨੂੰ ਚਾਹੀਦੇ ਆ, ਉੱਦਾਂ ਦਾ ਸਾਡਾ ਜਿਹੜੀ ਸਾਡੀ ਉੱਚੀ ਸੋਚ, ਉਹ ਸੋਚ ਅਪਣਾਉਣੀ ਪੈਣੀ ਹੈ ਜਿਹੜੀ ਪਹਿਲਾਂ ਸੋਚ ਸੀਗੀ ਜੀ, ਜਿਹੜੀ ਸਾਡੇ ਦਿਲਾਂ ਅੰਦਰ ਰਾਜ ਭਾਗ ਦੀ ਤੜਫ ਸੀ। ਉਦੋਂ ਬੇਸ਼ੱਕ ਅਸੀਂ ਜੰਗਲਾਂ 'ਚ ਬੈਠੇ ਸੀ, ਪਰ ਦਿਲਾਂ ਦੇ ਅੰਦਰ ਰਾਜ ਭਾਗ ਦੀ ਤੜਫ ਸੀ, ਗੁਰੂ ਬਾਰੇ ਸੋਚਦੇ ਸੀ। ਅੱਜ ਅੱਜ ਹਰ ਇੱਕ ਬੰਦਾ ਆਪਣੇ ਬਾਰੇ ਸੋਚਦਾ ਤੇ ਉਹਦੀ ਗੁਰੂ ਬਾਰੇ ਕੋਈ ਸੋਚ ਨਹੀਂ ਹੈਗੀ।
ਇਹ ਖੁਆਰੀ ਵੀ ਮੈਂ ਕਹਿੰਦਾ ਫਿਰ ਤਾਂ ਹੀ ਹੋ ਰਹੀ ਹੈ ਜੀ। ਅੱਜ ਅਸੀਂ ਗੁਰੂ ਨਾਲੋਂ ਜੇ ਟੁੱਟੇ ਹਾਂ, ਜੇ ਅਸੀਂ ਗੁਰੂ ਨਾਲ ਜੁੜੇ ਹੁੰਦੇ ਜੀ ਤਾਂ ਇਹਨਾਂ ਦੀਆਂ ਔਲਾਦਾਂ ਜਿਹੜੇ ਚੰਗੇ ਭਲੇ ਆ ਜੀ। ਮੈਂ ਇੱਥੇ ਇੱਕ ਹੈਗੇ ਆ ਜੀ ਉਹ ਬਾ- ਬਾਪੂ ਜੀ ਤਖਤ ਸਾਹਿਬ ਤੇਤੀ ਸਾਲ ਸੇਵਾ ਕੀਤੀ ਬਾਈ ਜੀ, ਇੱਥੇ ਹੀ ਆ ਜੀ, ਮੈਂ ਇੰਟਰਵਿਊ ਕਰਕੇ ਗਿਆ ਜੀ ਉਹਨਾਂ ਦੀ ਤਖਤ ਕੇਸਗੜ੍ਹ ਸਾਹਿਬ, ਤੇ ਬੱਚਿਆਂ ਦੇ ਕੋਲ ਗੱਡੀਆਂ ਵੀ ਆ ਜੀ। ਪਰ ਮੈਨੂੰ ਲੱਗਦਾ ਵੀ ਗੁਰੂ ਤੋਂ ਆਪਾਂ ਬੇਮੁਖ ਹੋਏ ਆ ਜੀ, ਤਾਂ ਸਾਨੂੰ ਆ ਖੁਆਰੀਆਂ ਝੱਲਣੀਆਂ।
ਹਾਂਜੀ, ਗੁਰੂ ਤੋਂ ਬੇਮੁਖ ਹੋਏ ਆ, ਮਤਲਬ ਉਹ ਵੀ ਗੱਲ ਹੈ ਵੀ ਜੋ ਸਾਰੀ ਜ਼ਿੰਦਗੀ ਔਲਾਦ ਲਈ ਨੇ ਵਾਰਦੇ ਕਿ ਬੁੱਢੇ ਬਾਰੇ ਰੁਲ ਜਾਂਦੇ ਨੇ, ਉਹ ਵੀ ਪਰਿਵਾਰ ਨੇ, ਮਤਲਬ ਜਿਨ੍ਹਾਂ ਲਈ ਬੰਦਾ ਸਾਰੀ ਜ਼ਿੰਦਗੀ ਮਿਹਨਤ ਕਰਦਾ ਬੱਚਿਆਂ ਨੂੰ ਚੰਗੇ ਮਕਾਮ ਤੇ ਲਿਜਾਣ ਵਾਸਤੇ, ਪਰ ਉਹ ਵੇਲਾ ਜਦੋਂ ਬੱਚਿਆਂ ਨੇ ਮਾਪਿਆਂ ਨੂੰ ਸਾਂਭਣਾ ਤੇ ਉਦੋਂ ਫਿਰ ਮਾਪੇ ਵਿਚਾਰੇ ਘਰੋਂ ਕੱਢ ਦਿੱਤੇ ਜਾਂਦੇ ਆ। ਉੱਦਾਂ ਦੇ ਪਰਿਵਾਰ ਵੀ ਹੈਗੇ ਆ। ਤੇ ਦੂਜੀ ਗੱਲ ਵੀ ਸਾਨੂੰ ਮਤਲਬ ਅਸੀਂ ਸਾਰੇ ਅਵੇਸਲੇ ਆ, ਸੁਚੇਤ ਹੋਣਾ ਪਊਗਾ ਵੀ ਜਿੱਦਾਂ ਇਹ ਆਸ਼ਰਮ ਵੀ ਬਣੇ ਆ ਤੇ ਠੀਕ ਹੈ, ਇਹਨਾਂ ਵੀਰਾਂ ਨੇ ਵੱਡੀਆਂ ਸੇਵਾਵਾਂ ਇਹ ਨਿਭਾ ਰਹੇ ਆ ਤੇ ਉਹਨਾਂ ਬਜ਼ੁਰਗਾਂ ਨੂੰ ਸਾਂਭ ਰਹੇ ਆ, ਪਰ ਉਹ ਚਲੋ ਇਹ ਤਾਂ ਕਈ ਪਰਿਵਾਰ ਉਹ ਨੇ ਜਿਹੜੇ ਨੂੰ ਸੜਕਾਂ ਤੋਂ ਮਿਲਿਆ, ਜਿਨ੍ਹਾਂ ਦੇ ਪਰਿਵਾਰ ਨਹੀਂ ਹੈਗੇ, ਪਰ ਕੁਝ ਪਰਿਵਾਰ ਉਹ ਵੀ ਨੇ ਜਿਨ੍ਹਾਂ ਦੇ ਮਤਲਬ ਬੱਚੇ ਸੈਟਲ ਨੇ ਪਰ ਉਹ ਆਪਣੇ ਮਾਪਿਆਂ ਨੂੰ ਨਹੀਂ ਸਾਂਭ ਸਕੇ। ਤੇ ਫਿਰ ਮਤਲਬ ਜੇ ਅਸੀਂ ਆਪਣੇ ਮਾਪਿਆਂ ਨੂੰ ਨਹੀਂ ਸਾਂਭ ਸਕਦੇ, ਸਾਡੀ ਜ਼ਿੰਦਗੀ ਕਾਹਦੀ ਆ ਫਿਰ? ਤੇ ਜ਼ਿੰਦਗੀ ਦੇ ਉੱਤੇ ਵੀ ਧਰੀ ਗਿਆ ਹਨਾ। ਤੇ
ਅਸੀਂ ਤਾਂ ਪ੍ਰਾਊਡ ਕਰਨ ਲੱਗ ਗਏ ਜੀ ਵੀ ਸਾਡੇ ਇਲਾਕੇ ਦੇ ਵਿੱਚ ਭਾਈ ਆਸ਼ਰਮ ਖੁੱਲ੍ਹ ਗਿਆ, ਸਾਡੇ ਇਲਾਕੇ ਲਈ ਮਾਣ, ਇਹ ਮਾਣ ਦੀ ਗੱਲ ਹੈ।
ਇਹ ਮਾਣ ਵਾਲੀ ਗੱਲ ਨਹੀਂ ਹੈਗੀ, ਇਹ ਪ੍ਰਾਊਡ ਨਹੀਂ ਹੋਣਾ, ਪਰ ਠੀਕ ਹੈ ਚਲੋ ਇਹਨਾਂ ਨੇ ਸਾਂਭਿਆ, ਪਰ ਜਿਹੜੇ ਬੰ- ਮਤਲਬ ਪਰਿਵਾਰ ਆਪਣੇ ਮਾਪਿਆਂ ਨੂੰ ਘਰੋਂ ਕੱਢ ਰਹੇ ਆ, ਉਹ ਤਾਂ ਬਹੁਤ ਜ਼ਿਆਦਾ ਮਾੜੀ ਗੱਲ ਹੈ ਸਾਡੇ ਪੰਜਾਬ ਵਾਸਤੇ ਜੀ।
ਬਿਲਕੁਲ ਜੀ। ਸੋ ਅ, ਤੁਸੀਂ ਵੀ ਇੰਗਲੈਂਡ ਤੋਂ ਆਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਕਿ- ਕਿਵੇਂ ਵੇਖਦੇ ਸੇਵਾਵਾਂ ਨੂੰ, ਕਿਵੇਂ ਵੇਖਦੇ ਹੋ?
ਚੜ੍ਹਦੀ ਕਲਾ। ਨਹੀਂ, ਬਹੁਤ ਵਧੀਆ, ਬਹੁਤ ਵਧੀਆ ਕਰ ਰਹੇ।
ਪਹਿਲਾਂ ਵੀ ਤੁਸੀਂ ਇੱਥੇ ਆਏ ਜੀ?
ਹਾਂ, ਦੋ ਦਫਾ ਕੇ ਫਿਰ ਗਏ ਤੇ।
ਇੰਗਲੈਂਡ ਰਹਿ ਕੇ ਆਏ ਹੋ? ਹਾਂਜੀ।
ਇੰਗਲੈਂਡ ਰਹਿੰਦੇ ਆ, ਇੰਗਲੈਂਡ।
ਰਹਿੰਦੇ ਹੋ ਉੱਥੇ ਹੀ। ਹੁਣ ਕਿੰਨੇ ਚਿਰ ਲਈ ਆਏ ਜੀ ਇੱਥੇ?
ਅਹ ਮਹੀਨੇ ਲਈ।
ਅੱਛਾ ਅੱਛਾ।
ਹਾਂਜੀ।
ਇਹ ਬੇਟੀ ਫਿਰ ਕੀ ਲੱਗਦੀ ਤੁਹਾਡੀ? ਇਹ ਭਾਜੀ ਭਾਣਜ?
ਤੀ ਲੱਗਦੀ ਹੈ।
ਅੱਛਾ, ਪੋਤੀ।
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਵਧੀਆ ਲੱਗਿਆ ਸਾਰਾ ਜੀ ਇੱਥੇ ਇਹਨਾਂ ਦਾ?
ਬਹੁਤ ਸੋਹਣਾ, ਬਹੁਤ ਸੋਹਣਾ ਕਰ ਰਿਹਾ ਇਹ ਤੇ।
ਪਰ ਅੱਜ ਸੰਸਥਾਵਾਂ ਬਹੁਤ ਖੁੱਲੀਆਂ ਹੋਈਆਂ ਜੀ, ਸੰਸਥਾਵਾਂ ਦੇ ਨਾਂ ਦੇ ਉੱਤੇ ਬਿਜ਼ਨਸ ਵੀ ਬਹੁਤ ਖੁੱਲ੍ਹ ਗਿਆ ਜੀ ਅੰਕਲ ਜੀ।
ਹਾਂਜੀ, ਪਰ ਇਹ ਦੇਖਿਆ ਜਿਹੜਾ ਸਭ ਤੋਂ ਵਧੀਆ ਕੰਮ ਕਰ ਰਹੇ ਆ ਜੀ, ਤੇ ਇੱਦਾਂ ਹੀ ਕਰੀ ਜਾਣ, ਬਹੁਤ ਸੋਹਣੀ ਗੱਲ ਆ।
ਜੀ ਜੀ।
ਹਾਂਜੀ।
ਸੋ ਬਿਲਕੁਲ ਜੀ, ਸੋ ਅ, ਜ਼ਰੂਰ ਅੱਜ ਮਾਂ ਦਿਵਸ ਮਨਾਇਆ ਜਾਂਦਾ ਹੈ, ਫਾਦਰ ਡੇ ਮਨਾਏ ਜਾਂਦੇ ਆ, ਪੋਸਟਾਂ ਪੈਂਦੀਆਂ ਨੇ ਤਾਂ, ਪਰ ਗੱਲ ਉੱਥੇ ਆ ਜਾਂਦੀ ਆ ਵੀ ਫਿਰ ਜੇ ਪੋਸਟਾਂ ਹਰ ਕੋਈ ਪੋਸਟ ਪਾਉਂਦਾ ਏ, ਮਾਂ ਦੀਆਂ ਪੋਸਟਾਂ ਪਾਉਂਦੇ ਆ, ਪਿਤਾ ਦੀਆਂ ਪੋਸਟਾਂ, ਫਿਰ ਇਹ ਲੋਕ ਕੌਣ ਨੇ, ਕਿਹੜੇ ਲੋਕ ਛੱਡ ਕੇ ਗਏ ਨੇ ਇਹਨਾਂ ਨੂੰ? ਤਾਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬਾਈ ਜੀ, ਇਹ ਬਹੁਤ ਵੱਡੀ ਇੱਕ ਤਰਾਸਦੀ ਹੈ। ਪਰ ਫਿਰ ਵੀ ਧੰਨਵਾਦ ਹੈ ਗੁਰੂ ਕੀ ਰਸੋਈ ਵਾਲੇ ਵੀਰਾਂ ਦਾ, ਹੋਰ ਵੀ ਵੀਰਾਂ ਦਾ, ਜਿਨ੍ਹਾਂ ਦੀ ਨੀਤ ਤੇ ਨੀਅਤ ਸਾਫ਼ ਹੈ, ਸੇਵਾ ਕਰਨ ਦਾ ਜਿਨ੍ਹਾਂ ਦੇ ਅੰਦਰ ਇੱਕ ਜਜ਼ਬਾ ਹੈ ਵੀ ਉਹਨਾਂ ਨੂੰ ਸ਼ੌਂਕ ਹੈ ਵੀ ਆਪਾਂ ਜਿੱਥੇ ਵੀ ਕਿਤੇ ਨਾ ਕਿਤੇ ਕੋਈ ਇਸ ਤਰ੍ਹਾਂ ਹੈਗਾ, ਇੱਕ ਦਇਆ ਜਿਨ੍ਹਾਂ ਦੇ ਅੰਦਰ, ਤਾਂ ਉਹੀ ਅਸਲੀ ਧਰਮੀ ਲੋਕ ਨੇ। ਤੇ ਜਿਹੜੇ ਦਿਖਾਵੇ ਕਰਕੇ ਕਰਦੇ ਨੇ ਉਹ ਤਾਂ ਚਲੋ ਗੁਰੂ ਸਾਹਿਬ ਜਾਣਦੇ ਆ, ਪਰ ਗੁਰੂ ਕੀ ਰਸੋਈ ਨੂੰ ਜਿੰਨਾ ਕੋਲੋਂ ਹੋ ਕੇ ਦੇਖਿਆ ਅਸੀਂ ਤਾਂ ਇਹ ਵੀਰ ਸੱਚਮੁੱਚ ਇੱਕ ਦਇਆ ਇਹਨਾਂ ਦੇ ਅੰਦਰ ਹੈ ਤੇ ਧਰਮ ਦੀ ਸੇਵਾ, ਧਰਮ ਦੀ ਕਿਰਤ ਕਰ ਰਹੇ ਨੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.